ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Sukh Maldi। ਕਿਸਾਨ ਭਰਾਵੋ, ਅਗੇਤੀਆਂ ਲੱਗੀਆਂ ਵੈਰਾਈਟੀਆਂ ਅਤੇ ਲੰਮੇ ਟਾਈਮ ਵਾਲੀਆਂ ਵੈਰਾਈਟੀਆਂ ਪੈਂਹਠ ਤੋਂ ਸੱਤਰ ਦਿਨਾਂ ਦੀਆਂ ਹੋ ਚੁੱਕੀਆਂ ਨੇ ਅਤੇ ਸ਼ਾਰਟ ਟਰਮ ਵਾਲੀਆਂ ਵੈਰਾਈਟੀਆਂ ਦੀ ਟਰਾਂਸਪਲਾਂਟਿੰਗ ਦਾ ਕੰਮ ਵੀ ਨੇਪਰੇ ਚੜ੍ਹ ਚੁੱਕਿਆ ਹੈ। ਅਤੇ ਪੋਟਾਸ਼ ਨੂੰ ਲੈ ਕੇ ਤਿੰਨ ਮੇਨ ਸਵਾਲ ਪੁੱਛੇ ਜਾਂਦੇ ਨੇ। ਪਹਿਲਾ ਸਵਾਲ ਇਹ ਪੁੱਛਿਆ ਜਾਂਦਾ ਹੈ ਕਿ ਸਾਨੂੰ ਪੋਟਾਸ਼ ਦੀ ਵਰਤੋਂ ਝੋਨੇ ਦੀ ਫਸਲ ਵਿੱਚ ਕਿਉਂ ਕਰਨੀ ਚਾਹੀਦੀ ਹੈ, ਅਤੇ ਦੂਜਾ ਸਵਾਲ ਕਿਸਾਨ ਭਰਾਵਾਂ ਦਾ ਇਹ ਹੁੰਦਾ ਕਿ ਅਸੀਂ ਕਿਹੜੀ ਪੋਟਾਸ਼ ਦੀ ਵਰਤੋਂ ਕਰੀਏ ਝੋਨੇ ਦੀ ਫਸਲ ਵਿੱਚ, ਅਤੇ ਤੀਜਾ ਸਵਾਲ ਇਹ ਹੁੰਦਾ ਕਿ ਸਾਨੂੰ ਝੋਨੇ ਦੀ ਫਸਲ ਵਿੱਚ ਪੋਟਾਸ਼ ਦੀ ਵਰਤੋਂ ਕਦੋਂ ਕਰਨੀ ਚਾਹੀਦੀ ਹੈ। ਜੇ ਕਿਸਾਨ ਭਰਾਵੋ ਆਪਾਂ ਪਹਿਲੇ ਸਵਾਲ ਦੀ ਗੱਲ ਕਰੀਏ ਤਾਂ ਪੋਟਾਸ਼ ਦੀ ਵਰਤੋਂ ਝੋਨੇ ਦੀ ਫਸਲ ਵਿੱਚ ਅਹਿਮ ਰੋਲ ਪਲੇ ਕਰਦੀ ਹੈ, ਅਹਿਮ ਰੋਲ ਅਦਾ ਕਰਦੀ ਹੈ, ਕਿਉਂਕਿ ਪੋਟਾਸ਼ ਦੇ ਨਾਲ ਹੀ ਜੋ ਤੱਤ ਆਪਣੀ ਮਿੱਟੀ ਵਿੱਚ ਪਏ ਹੁੰਦੇ ਆ ਉਹ ਬੂਟੇ ਦੀਆਂ ਜੜ੍ਹਾਂ ਤੱਕ ਪਹੁੰਚਾਉਣ ਦਾ ਕੰਮ ਪੋਟਾਸ਼ ਕਰਦੀ ਹੈ, ਅਤੇ ਬੂਟੇ ਵਿੱਚ ਜੋ ਵੀ ਤੱਤ ਮੌਜੂਦ ਹੁੰਦੇ ਨੇ ਉਹਨੂੰ ਜੜ੍ਹਾਂ ਤੋਂ ਲੈ ਕੇ ਪੱਤਿਆਂ ਤੱਕ ਪਹੁੰਚਾਉਣ ਦਾ ਕੰਮ ਵੀ ਪੋਟਾਸ਼ ਦਾ ਹੀ ਹੁੰਦਾ ਹੈ, ਜਿਹਦੇ ਨਾਲ ਬੂਟੇ ਦੀ ਬਿਮਾਰੀਆਂ ਦੇ ਨਾਲ ਲੜਨ ਦੀ ਸਮਰੱਥਾ ਵੱਧਦੀ ਹੈ ਅਤੇ ਅਤੇ ਬੂਟਾ ਚੰਗਾ ਬੂਟਾ ਚੰਗਾ ਜੁੱਸਾ ਬਣਾ ਕੇ ਚੰਗਾ ਝਾੜ ਦੇਣ ਦੀ ਸਮਰੱਥਾ ਰੱਖਦਾ ਹੈ। ਅਤੇ ਜੇ ਦੂਜੇ ਸਵਾਲ ਦੀ ਗੱਲ ਕਰੀਏ ਕਿਸਾਨ ਭਰਾਵੋ ਤਾਂ ਕਈ ਪ੍ਰਕਾਰ ਦੀ ਪੋਟਾਸ਼ ਆਪਾਂ ਨੂੰ ਮਾਰਕੀਟ ਵਿੱਚ ਦੇਖਣ ਨੂੰ ਮਿਲਦੀ ਹੈ ਅਤੇ ਜ਼ਿਆਦਾਤਰ ਦੋ ਪ੍ਰਕਾਰ ਦੀ ਪੋਟਾਸ਼ ਦੀ ਵਰਤੋਂ ਝੋਨੇ ਦੀ ਫਸਲ ਵਿੱਚ ਕੀਤੀ ਜਾਂਦੀ ਹੈ। ਇੱਕ ਪਹਿਲੀ ਪੋਟਾਸ਼ ਐਸ ਓ ਪੀ ਵਾਲੀ ਪੋਟਾਸ਼ ਅਤੇ ਦੂਜੀ ਐਮ ਓ ਪੀ ਵਾਲੀ ਪੋਟਾਸ਼। ਜੇ ਕਿਸਾਨ ਭਰਾਵੋ ਆਪਾਂ ਐਮ ਓ ਪੀ ਵਾਲੀ ਪੋਟਾਸ਼ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਆਪਾਂ ਨੂੰ ਸੱਠ ਪਰਸੈਂਟ ਪੋਟਾਸ਼ੀਅਮ ਤੱਤ ਮਿਲਦਾ ਹੈ। ਜੇ ਕਿਸਾਨ ਭਰਾਵੋ ਆਪਾਂ ਐਮ ਓ ਪੀ ਵਾਲੀ ਪੋਟਾਸ਼ ਦੀ ਗੱਲ ਕਰੀਏ ਤਾਂ ਇਹ ਉਹਨਾਂ ਖੇਤਾਂ ਵਿੱਚ ਵਰਤੋਂ ਕੀਤੀ ਜਾ ਸਕਦੀ ਹੈ ਜਿਨ੍ਹਾਂ ਖੇਤਾਂ ਵਿੱਚ ਪਾਣੀ, ਨਹਿਰੀ ਪਾਣੀ ਦਾ ਚੰਗਾ ਪ੍ਰਬੰਧ ਹੈ ਅਤੇ ਮੋਟਰਾਂ ਦਾ, ਟਿਊਬਵੈੱਲ ਦਾ ਪਾਣੀ ਇੱਕ ਨੰਬਰ ਹੈ, ਕਿਉਂਕਿ ਕਿਸਾਨ ਭਰਾਵੋ ਇਹਦੇ ਵਿੱਚ ਆਪਾਂ ਨੂੰ ਸੱਠ ਪਰਸੈਂਟ ਪੋਟਾਸ਼ੀਅਮ ਤੱਤ ਮਿਲਦਾ ਹੈ ਅਤੇ ਜੋ ਚਾਲੀ ਪਰਸੈਂਟ ਹੋਰ ਤੱਤ ਮਿਲਦਾ ਉਹਦੇ ਵਿੱਚ ਸੋਡੀਅਮ ਹੁੰਦਾ, ਨਮਕ ਹੁੰਦਾ, ਅਤੇ ਜੋ ਸੋਡੀਅਮ ਤੱਤ ਹੁੰਦਾ ਉਹ ਆਪਣੇ ਖੇਤ ਵਿੱਚ ਪੀ ਐਚ ਲੈਵਲ ਨੂੰ ਮੇਨਟੇਨ ਨਹੀਂ ਰਹਿਣ ਦਿੰਦਾ ਅਤੇ ਜੋ ਵੀ ਆਪਾਂ ਖੁਰਾਕੀ ਤੱਤਾਂ ਦੀ ਪੂਰਤੀ ਕਰਦੇ ਹਾਂ ਉਹ ਮਿੱਟੀ ਵਿੱਚ ਲੌਕ ਹੋ ਜਾਂਦੇ ਨੇ। ਜਿਨ੍ਹਾਂ ਖੇਤਾਂ ਵਿੱਚ ਪਾਣੀ ਦੋ ਨੰਬਰ ਹੈ, ਤਿੰਨ ਨੰਬਰ ਆ, ਉਹਨਾਂ ਖੇਤਾਂ ਵਿੱਚ ਆਪਾਂ ਨੂੰ ਐਸ ਓ ਪੀ ਵਾਲੀ ਪੋਟਾਸ਼ ਦੀ ਵਰਤੋਂ ਕਰਨੀ ਚਾਹੀਦੀ ਹੈ। ਤੁਸੀਂ ਦਸ ਕਿਲੋ ਤੋਂ ਲੈ ਕੇ ਪੰਦਰਾਂ ਕਿਲੋ ਤੱਕ ਐਸ ਓ ਪੀ ਵਾਲੀ ਪੋਟਾਸ਼ ਦੀ ਵਰਤੋਂ ਆਪਣੇ ਝੋਨੇ ਦੀ ਫਸਲ ਵਿੱਚ ਕਰ ਸਕਦੇ ਹੋ। ਇਹ ਤੁਹਾਨੂੰ ਮਾਰਕੀਟ ਦੇ ਵਿੱਚ ਪਚਾਨਵੇਂ ਰੁਪਈਆਂ ਤੋਂ ਲੈ ਕੇ ਇੱਕ ਸੌ ਪੰਜ ਰੁਪਈਆਂ ਤੱਕ ਪ੍ਰਤੀ ਕਿਲੋ ਦੇ ਹਿਸਾਬ ਨਾਲ ਮਿਲੇਗੀ ਅਤੇ ਤੁਹਾਨੂੰ ਚੰਗਾ ਰਿਜ਼ਲਟ ਦੇਖਣ ਨੂੰ ਮਿਲੇਗਾ, ਤੁਹਾਡੀ ਫਸਲ ਦੇ ਵਿੱਚ ਭਰਪੂਰ ਮੋਟੇ ਦਾਣੇ ਪ੍ਰਾਪਤ ਹੋਣਗੇ। ਅਤੇ ਜੇ ਕਿਸਾਨ ਭਰਾਵੋ ਆਪਾਂ ਤੀਜੇ ਸਵਾਲ ਦੀ ਗੱਲ ਕਰੀਏ ਕਿ ਆਪਾਂ ਨੂੰ ਪੋਟਾਸ਼ ਦੀ ਵਰਤੋਂ ਕਦੋਂ ਕਰਨੀ ਚਾਹੀਦੀ ਹੈ, ਤਾਂ ਆਪਾਂ ਪੋਟਾਸ਼ ਦੀ ਵਰਤੋਂ ਕੱਦੂ ਕਰਨ ਦੇ ਸਮੇਂ ਵੀ ਵਰਤ ਸਕਦੇ ਹਾਂ। ਅਤੇ ਜਿਨ੍ਹਾਂ ਕਿਸਾਨ ਭਰਾਵਾਂ ਨੇ ਕੱਦੂ ਕਰਨ ਸਮੇਂ ਪੋਟਾਸ਼ ਦੀ ਵਰਤੋਂ ਨਹੀਂ ਕਰੀ, ਉਹ ਪੋਟਾਸ਼ ਦੀ ਵਰਤੋਂ ਜਦੋਂ ਆਪਣੇ ਝੋਨੇ ਦੀ ਫਸਲ ਵਿੱਚ ਆਖਰੀ ਯੂਰੀਆ ਦੇ ਰਹੇ ਹੁੰਦੇ ਨੇ, ਤਾਂ ਤੁਸੀਂ ਆਖਰੀ ਯੂਰੀਆ ਦੇ ਵਿੱਚ ਮਿਲਾ ਕੇ ਵੀ ਪੋਟਾਸ਼ ਦੀ ਪੂਰਤੀ ਆਪਣੀ ਝੋਨੇ ਦੀ ਫਸਲ ਵਿੱਚ ਕਰ ਸਕਦੇ ਹੋ। ਅਤੇ ਜਿਨ੍ਹਾਂ ਕਿਸਾਨ ਭਰਾਵਾਂ ਦੀ ਝੋਨੇ ਦੀ ਫਸਲ ਪੰਜਾਹ ਪਚਵੰਜਾ ਦਿਨਾਂ ਦੀ ਹੋ ਚੁੱਕੀ ਹੈ, ਸੱਠ ਪੈਂਹਠ ਦਿਨਾਂ ਦੀ ਵੀ ਹੋ ਚੁੱਕੀ ਅਤੇ ਤੁਹਾਡੀ ਝੋਨੇ ਦੀ ਫਸਲ ਨੇ ਨਾਲੀਆਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ, ਆਉਣ ਵਾਲੇ ਅੱਠ ਦਸ ਦਿਨਾਂ ਵਿੱਚ ਨਿਸਾਰਾ ਲੈਣਾ ਸ਼ੁਰੂ ਕਰ ਦੇਵੇਗੀ, ਤਾਂ ਤੁਸੀਂ ਉਸ ਟਾਈਮ ਵੀ ਪੋਟਾਸ਼ ਦੀ ਪੂਰਤੀ ਆਪਣੀ ਝੋਨੇ ਦੀ ਫਸਲ ਵਿੱਚ ਕਰ ਸਕਦੇ ਹੋ, ਜਿਹਦੇ ਨਾਲ ਤੁਹਾਨੂੰ ਵਜਨਦਾਰ ਦਾਰ ਦਾਣੇ ਦੇਖਣ ਨੂੰ ਝੋਨੇ ਦੀ ਫਸਲ ਵਿੱਚ ਮਿਲਣਗੇ ਅਤੇ ਚੰਗਾ ਝਾੜ ਤੁਹਾਨੂੰ ਝੋਨੇ ਦੀ ਫਸਲ ਵਿੱਚੋਂ ਪ੍ਰਾਪਤ ਹੋਵੇਗਾ। ਅਤੇ ਤੁਸੀਂ ਝੋਨੇ ਦੀ ਫਸਲ ਵਿੱਚ ਪੋਟਾਸ਼ੀਅਮ ਤੱਤ ਦੀ ਪੂਰਤੀ ਸਪਰੇਹਾਂ ਦੇ ਰਾਹੀਂ ਵੀ ਕਰ ਸਕਦੇ ਹੋ। ਤੁਸੀਂ ਮਾਰਕੀਟ ਦੇ ਵਿੱਚੋਂ ਤੇਰਾਂ ਜ਼ੀਰੋ ਪੰਤਾਲੀ ਐਨ ਪੀ ਕੇ ਲੈ ਕੇ ਵੀ ਆਪਣੇ ਝੋਨੇ ਦੀ ਫਸਲ ਵਿੱਚ ਵਰਤ ਸਕਦੇ ਹੋ। ਤੁਸੀਂ ਸੌ ਲੀਟਰ ਪਾਣੀ ਦੇ ਹਿਸਾਬ ਨਾਲ ਡੇਢ ਕਿਲੋ ਤੀਕਰ ਤੇਰਾਂ ਜ਼ੀਰੋ ਪੰਤਾਲੀ ਦੀ ਵਰਤੋਂ ਕਰ ਸਕਦੇ ਹੋ, ਜਿਹਦੇ ਨਾਲ ਤੁਹਾਡੇ ਝੋਨੇ ਦੀ ਫਸਲ ਵਿੱਚ ਪੋਟਾਸ਼ੀਅਮ ਤੱਤ ਦੀ ਪੂਰਤੀ ਹੋ ਜਾਵੇਗੀ। ਅਤੇ ਤੁਸੀਂ ਕਿਸਾਨ ਭਰਾਵੋ ਜ਼ੀਰੋ ਬਵੰਜਾ ਚੌਂਤੀ ਦੀ ਵਰਤੋਂ ਵੀ ਕਰ ਸਕਦੇ ਹੋ, ਜਿਹਦੇ ਨਾਲ ਤੁਹਾਨੂੰ ਚੰਗਾ ਰਿਜ਼ਲਟ ਦੇਖਣ ਨੂੰ ਮਿਲੇਗਾ। ਅਤੇ ਮਾਰਕੀਟ ਦੇ ਵਿੱਚ ਹੋਰ ਬਹੁਤ ਸਾਰੇ ਐਨ ਪੀ ਕੇ ਮੌਜੂਦ ਨੇ, ਜਿਨ੍ਹਾਂ ਦੀ ਵਰਤੋਂ ਕਰਕੇ ਆਪਾਂ ਆਪਣੇ ਝੋਨੇ ਦੀ ਫਸਲ ਵਿੱਚ ਪੋਟਾਸ਼ੀਅਮ ਤੱਤ ਦੀ ਪੂਰਤੀ ਕਰ ਸਕਦੇ ਹਾਂ ਅਤੇ ਚੰਗਾ ਝਾੜ ਪ੍ਰਾਪਤ ਕਰ ਸਕਦੇ ਹਾਂ। ਸੋ ਬਣੇ ਰਹੋ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ, ਐਦਾਂ ਹੀ ਤੁਹਾਡੇ ਨਾਲ ਜਾਣਕਾਰੀ ਵਾਲੇ ਵੀਡੀਓ ਸਮੇਂ ਸਿਰ ਸਾਂਝੀਆਂ ਕਰਦੇ ਰਵਾਂਗੇ। ਪੇਜ ਨੂੰ ਫੋਲੋ ਅਤੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਸਾਰੇ ਵੀਰਾਂ ਦਾ ਧੰਨਵਾਦ ਜੀ।